ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਦੱਸ ਦਈਏ ਕਿ ਬੱਚਿਆਂ ਦੇ ਲਈ ਤੇ ਮਾਪਿਆਂ ਦੇ ਲਈ ਇੱਕ ਖਾਸ ਖਬਰ ਹੈ। ਇਸ ਖਬਰ ਤੇ ਗੌਰ ਕਰਨਾ ਤੁਹਾਡੇ ਲਈ ਜ਼ਰੂਰੀ ਬਣਦਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਸੀਬੀਐਸਈ ਦੇ ਵੱਲੋਂ ਇੱਕ ਬੇਹੱਦ ਵੱਡਾ ਕਦਮ ਬੱਚਿਆਂ ਦੀ ਸਿਹਤ ਨੂੰ ਲੈ ਕੇ ਚੁੱਕਿਆ ਗਿਆ ਹੈ। ਖਾਸ ਕਰਕੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਬੱਚੇ ਜਿਹੜੇ ਨੇ, ਉਹਨਾਂ ਦੇ ਵਿੱਚ ਟਾਈਪ 2 ਜਿਹੜੀ ਸ਼ੂਗਰ ਆ, ਉਸ ਨੂੰ ਲੈ ਕੇ ਸਮੱਸਿਆ ਵੱਧਦੀ ਜਾ ਰਹੀ ਹੈ। ਇਸ ਨੂੰ ਲੈ ਕੇ ਸੀਬੀਐਸਈ ਨੇ ਵੱਡੀ ਚਿੰਤਾ ਜਤਾ ਦੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੇ ਵਿੱਚ ਸ਼ੂਗਰ ਲੈਵਲ ਜ਼ਿਆਦਾ ਵਧਣ ਕਰਕੇ ਹੁਣ ਸੀਬੀਐਸਈ ਨੇ ਇਸ ਨੂੰ ਚਿੰਤਾਜਨਕ ਦੱਸਿਆ, ਕਿਉਂਕਿ ਬੱਚੇ ਜਿਹੜੇ ਨੇ ਉਹ ਸ਼ੂਗਰ ਵਾਲੀਆਂ ਚੀਜ਼ਾਂ ਜ਼ਿਆਦਾ ਦਾ ਸੇਵਨ ਕਰਦੇ ਨੇ ਔਰ ਸਕੂਲਾਂ ਦੇ ਵਿੱਚ ਵੀ ਜਿੱਥੇ ਉਹਨਾਂ ਦੀ ਕੈਂਟੀਨ ਦੇ ਵਿੱਚ ਇਹ ਸਾਰੀਆਂ ਪ੍ਰੋਸੈਸਡ ਫੂਡ ਜਾਂ ਸ਼ੂਗਰ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਪਲਬਧ ਹੁੰਦੀਆਂ ਨੇ, ਕੋਈ ਚਾਹੇ ਕੋਲਡ ਡਰਿੰਕ ਦੀ ਗੱਲ ਕਰ ਲਈਏ, ਚਾਹੇ ਜੂਸਿਸ ਜਾਂ ਕੁਝ ਵੀ ਅਵੇਲੇਬਲ ਹੁੰਦਾ ਹੈ, ਤੇ ਉਸ ਦੌਰਾਨ ਬੱਚਿਆਂ ਦਾ ਸੇਵਨ ਜਿਹੜਾ ਸ਼ੂਗਰ ਦਾ ਜ਼ਿਆਦਾ ਹੋ ਜਾਂਦਾ ਹੈ। ਇਸ ਕਰਕੇ ਹੁਣ ਕਿਹਾ ਗਿਆ ਹੈ ਸੀਬੀਐਸਈ ਦੇ ਵੱਲੋਂ ਕਿ ਜਿਹੜੇ ਸਕੂਲ ਨੇ ਉਹਨਾਂ ਵੱਲੋਂ ਸ਼ੂਗਰ ਬੋਰਡ ਸਥਾਪਿਤ ਕਰਨੀ ਚਾਹੀਦੀ ਹੈ ਔਰ ਬੱਚਿਆਂ ਨੂੰ ਇਸ ਵੱਧਦੀ ਸ਼ੂਗਰ ਦੇ ਬਾਰੇ ਜਾਗਰੂਕ ਕਰਨਾ ਚਾਹੀਦਾ ਹੈ। ਸੈਮੀਨਾਰਸ, ਵਰਕਸ਼ਾਪ ਲਗਾਉਣੀ ਚਾਹੀਦੀ ਹੈ ਔਰ ਵੀਡੀਓਜ਼ ਜਿਹੜੀਆਂ ਅਪਲੋਡ ਕਰਨ ਨੂੰ ਵੀ ਕਿਹਾ ਗਿਆ ਕਿ ਵੀਡੀਓਜ਼ ਅਪਲੋਡ ਕਰੋ, ਜਿਸ ਦੇ ਨਾਲ ਬੱਚਿਆਂ ਦੇ ਅੰਦਰ ਜਾਗਰੂਕਤਾ ਪੈਦਾ ਹੋਵੇ। ਇਸ ਨੂੰ ਲੈ ਕੇ ਹੁਣ ਵੱਡੇ ਪੱਧਰ ਤੇ ਜਿਹੜਾ ਕੰਮਕਾਜ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਸੀਬੀਐਸਈ ਦੇ ਵੱਲੋਂ ਦੱਸਿਆ ਗਿਆ ਹੈ ਕਿ ਸ਼ੂਗਰ ਬੋਰਡ ਸਥਾਪਿਤ ਕਰਨੀ ਚਾਹੀਦੀ ਹੈ। ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸ਼ੂਗਰ ਜ਼ਿਆਦਾ ਜਿਹੜੀ ਖਾਣ ਨਾਲ ਕਿਸ ਤਰੀਕੇ ਨਾਲ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਹੁਣ WHO the report ਦੇ ਮੁਤਾਬਕ ਇਹ ਦੱਸਿਆ ਗਿਆ ਕਿ ਜਿੱਥੇ ਛੋਟੀ ਉਮਰ ਦੇ ਬੱਚੇ ਜਿਹੜੇ ਨੇ, ਜਿਨ੍ਹਾਂ ਦੀ ਛੋਟੀ ਉਮਰ ਹੈ, ਉਸ ਤੋਂ ਬਾਅਦ ਜਿਹੜੇ ਯੰਗ ਏਜ ਦੇ ਨੇ, ਇਹਨਾਂ ਦੇ ਵਿੱਚ ਜਿਹੜੀ ਆ ਮਾਤਰਾ ਸ਼ੂਗਰ ਦੀ ਜ਼ਿਆਦਾ ਪਾਈ ਜਾ ਰਹੀ ਹੈ, ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ ਔਰ ਇਸ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ। ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਟਾਈਪ 2 ਜਿਹੜੀ ਸ਼ੂਗਰ ਆ, ਉਸ ਨੂੰ ਲੈ ਕੇ ਜ਼ਿਆਦਾ ਖਤਰਾ ਵਾਧਾ ਹੋਇਆ ਨਜ਼ਰ ਆ ਰਿਹਾ। ਅਕਸਰ ਇਹ ਕਿਹਾ ਗਿਆ ਕਿ ਅਧਿਐਨ ਦੇ ਵਿੱਚ ਪਾਇਆ ਗਿਆ ਕਿ ਬੱਚੇ ਜਿਹੜੇ ਨੇ ਇਸ ਸ਼ੂਗਰ ਤੋਂ ਜ਼ਿਆਦਾ ਪ੍ਰਭਾਵਿਤ ਹੋ ਗਏ ਨੇ, ਕਿਉਂਕਿ ਹੁਣ ਮਿੱਠੀਆਂ ਚੀਜ਼ਾਂ, ਖੰਡ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਸ਼ੂਗਰ ਬੋਰਡ ਨੂੰ ਸਥਾਪਿਤ ਕਰਨ ਲਈ ਕਿਹਾ ਗਿਆ ਹੈ। ਉਸ ਦੇ ਵਿੱਚ ਨੇੜਤਾ ਤੋਂ ਬੱਚਿਆਂ ਦੀ ਸ਼ੂਗਰ ਲੈਵਲ ਨੂੰ ਜਾਂਚ ਕੀਤਾ ਜਾਣਾ ਚਾਹੀਦਾ ਹੈ। ਉਸ ਨੂੰ ਲੈ ਕੇ ਬੱਚੇ ਕਿੰਨੀ ਕੁ ਮਾਤਰਾ ਦਾ ਖੰਡ ਦਾ ਸੇਵਨ ਕਰਦੇ ਨੇ, ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਸਕੂਲ ਵੱਲੋਂ ਹਾਸਲ ਕੀਤੀ ਜਾਵੇਗੀ। ਫੋਟੋਜ਼ ਅਪਲੋਡ ਕਰੋ, ਬੱਚਿਆਂ ਨੂੰ ਜਾਗਰੂਕ ਕਰੋ, ਦੱਸੋ ਕਿ ਜ਼ਿਆਦਾ ਖੰਡ ਖਾਣ ਨਾਲ ਕੀ ਹੁੰਦਾ ਹੈ, ਕਿਸ ਤਰੀਕੇ ਨਾਲ ਸਰੀਰ ਵਿੱਚ ਬਿਮਾਰੀਆਂ ਪੈਦਾ ਹੁੰਦੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਪੀੜਤ ਹੋ ਸਕਦੇ ਹੋ, ਤੁਹਾਡਾ ਸਰੀਰ ਤੇ ਕਿਹੜਾ ਕਿਹੜਾ ਅਸਰ ਹੋ ਸਕਦਾ ਹੈ। ਸਾਰੀਆਂ ਜਾਣਕਾਰੀਆਂ ਬੱਚਿਆਂ ਨੂੰ ਦੇਣ ਦੇ ਲਈ ਆਖਿਆ ਗਿਆ। ਤੇ ਸੀਬੀਐਸਈ ਦੇ ਵੱਲੋਂ ਇੱਕ ਬੇਹੱਦ ਵੱਡਾ ਕਦਮ ਚੱਕਿਆ ਗਿਆ ਕਿ ਜਿਹੜੇ ਬੱਚੇ ਜ਼ਿਆਦਾ ਖੰਡ ਦਾ ਸੇਵਨ ਕਰਦੇ ਨੇ, ਉਹਨਾਂ ਦੀ ਸਿਹਤ ਜ਼ਿਆਦਾ ਪ੍ਰਭਾਵਿਤ ਹੋ ਜਾਂਦੀ ਹੈ। ਇਸ ਨੂੰ ਲੈ ਕੇ ਚਿੰਤਾ ਜਤਾ ਦਿੱਤੀ ਹੈ ਸੀਬੀਐਸਈ ਨੇ।
ਔਰ ਇੱਕ ਵੱਡਾ ਉਪਰਾਲਾ ਕਰ ਦਿੱਤਾ ਹੈ। ਸ਼ੂਗਰ ਬੋਰਡ ਸਥਾਪਿਤ ਕਰਨ ਦੇ ਨਾਲ ਇਹ ਵੱਡਾ ਫਾਇਦਾ ਇਹ ਹੋਵੇਗਾ ਕਿ ਬੱਚੇ ਜਿਹੜੇ ਨੇ ਉਹਨਾਂ ਦੇ ਸ਼ੂਗਰ ਲੈਵਲ ਨੂੰ ਜਾਂਚ ਕੀਤਾ ਜਾਵੇਗਾ ਔਰ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇਗਾ ਕਿ ਖੰਡ ਤੁਹਾਡੇ ਲਈ ਕਿੰਨੀ ਕੁ ਜ਼ਿਆਦਾ ਨੁਕਸਾਨਦਾਇਕ, ਕਿਉਂਕਿ ਜਿਹੜੇ ਬੱਚੇ ਨੇ ਜ਼ਿਆਦਾ ਜਿਹੜੀਆਂ ਕੋਲਡ ਡਰਿੰਕਸ ਪੀਂਦੇ ਨੇ ਜਾਂ ਮਿੱਠੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ, ਉਸ ਕਰਕੇ ਉਹਨਾਂ ਦੇ ਅੰਦਰ ਸ਼ੂਗਰ ਲੈਵਲ ਵੱਧ ਜਾਂਦਾ ਹੈ। ਤਾਂ ਬੱਚੇ ਇਸ ਚੀਜ਼ ਦੇ ਉੱਤੇ ਬਿਲਕੁਲ ਵੀ ਨਿਗਰਾਨੀ ਨਹੀਂ ਰੱਖਦੇ। ਇਸ ਕਰਕੇ ਹੁਣ ਸੀਬੀਐਸਈ ਦੇ ਵੱਲੋਂ ਵੱਡੇ ਪੱਧਰ ਤੱਕ ਕਦਮ ਚੱਕਣ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।